ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਹਰੀਕੇ ਪੱਤਨ ਤੋਂ 5-6 ਕਿਲੋਮੀਟਰ ਦੀ ਦੂਰੀ। ਵੀਰ ਰਵੀ ਉਹਨਾਂ ਦੇ ਘਰ ਆਏ ਆ ਦੋਸਤੋ। ਪਹਿਲਾਂ ਬਹੁਤ ਸਾਰੇ ਪਸ਼ੂ ਆਪਾਂ ਤੁਹਾਨੂੰ ਦਿਖਾਉਂਦੇ ਰਹੀਦਾ, ਡੇਲੀ ਰੂਟੀਨ ਦੇ ਵਿੱਚ ਵੀਰ ਕੰਮ ਕਰਦਾ। ਸੋ ਪਸ਼ੂ ਇਸੇ ਤਰ੍ਹਾਂ ਦੋਸਤੋ ਤੁਹਾਨੂੰ ਇਸ ਕਿੱਲੇ ਦੇ ਉੱਪਰ ਕੋਈ 5-4 ਨਗ ਜਿਹੜੇ ਅਵੇਲੇਬਲ ਮਿਲਣਗੇ। ਕਿਸੇ ਟਾਈਮ ਵੀ ਤੁਸੀਂ ਵਿਜ਼ਿਟ ਕਰ ਲਓਗੇ। ਜ਼ਿਆਦਾਤਰ ਵਹਿੜਾਂ ਚਾਹੇ ਮੱਝਾਂ ਝੋਟੀਆਂ ਹੋਣ, ਹਰੇਕ ਤਰ੍ਹਾਂ ਦਾ ਜਿਹੜਾ ਐਨੀਮਲ ਆ ਆਉਂਦਾ ਰਹਿੰਦਾ, ਕਿਉਂਕਿ ਪਸ਼ੂ ਵਪਾਰ ਦਾ ਕਿੱਤਾ ਹੈ। ਅੱਜ ਤਰੀਕ 21 ਨਵੰਬਰ, ਸਮਾਂ ਦੋਸਤੋ ਮਾਰਨਿੰਗ ਦੇ ਕੋਈ 9 ਵਜੇ ਦਾ। ਅੱਜ ਇਸ ਵੀਡੀਓ ਦੇ ਵਿੱਚ ਜਿੰਨੇ ਕ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਇੱਕ ਮੋਟੇ ਤੌਰ ਤੇ ਆਪਾਂ ਸ਼ਾਰਟ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਆ। ਇੱਧਰ ਇੱਕ ਪਾਸੇ ਤੁਸੀਂ ਵਹਿੜਾਂ ਦੇਖ ਰਹੇ ਜੇ ਤਿੰਨ ਤੇ ਦੋ ਮੱਝਾਂ ਇੱਧਰ ਦੇਖ ਲਓ, ਠੀਕ ਆ ਜੀ। ਐਨੀਮਲ ਵੈਸੇ ਦੋ ਗੱਭਣ ਆ, ਤਿੰਨ ਪਸ਼ੂ ਬਿਲਕੁਲ ਸੂਏ ਸਵਾਏ ਤੁਹਾਨੂੰ ਦਿਖਾਵਾਂਗੇ। ਤੇ ਫਸਟਲੀ ਆਪਣੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੁੰਦੀ ਹੈ ਵੀ ਇੱਥੇ ਆਣ ਕੇ ਦੋ ਟਾਈਮ ਚੋ ਕੇ ਸੋਇਆ ਸਵਾਇਆ ਪਸ਼ੂ, ਗੱਭਣ ਪਸ਼ੂ ਆਪਣਾ ਬਿਲਕੁਲ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਉਹ ਯਕੀਨੀ ਬਣਾ ਲਿਆ ਕਰੋ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ ਰਵੀ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਰਵੀ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਵੀਰੇ?
ਹਾਂਜੀ, ਵਧੀਆ ਭਾਜੀ।
ਠੀਕ ਆ। ਰਵੀ, ਉਦੋਂ ਵੀ ਦੋ ਕੁ ਨਗ ਪਾਏ ਸੀ, ਹੋ ਗਏ ਸੀ ਸੇਲ?
ਹਾਂਜੀ ਭਾਜੀ, ਤਿੰਨ ਪਾਏ, ਇੱਕ ਮੈਂ ਪਾਈ ਸੀ, ਦੋ ਵਹਿੜਾਂ ਪਾਈਆਂ ਵਾ।
ਹਾਂਜੀ, ਵਿਕ ਗਏ ਹੈ?
ਹਾਂਜੀ ਹਾਂਜੀ ਭਾਜੀ, ਹਾਂਜੀ।
ਠੀਕ ਆ। ਅੱਜ ਰਵੀ ਆਪਣੇ ਕੋਲ ਟੋਟਲ ਇਹ ਪੰਜ ਐਨੀਮਲ ਆ, ਦੋ ਜਿਹੜੀਆਂ ਡੱਬੀਆਂ ਵਹਿੜਾਂ ਇਹ ਗੱਭਣਾਂ, ਬਾਕੀ ਸੂਏ ਸਵਾਏ ਪਸ਼ੂ ਆ ਸਾਰੇ।
ਹਾਂਜੀ ਭਾਜੀ, ਇੱਕ ਮੈਂਹ ਵੀ ਆਵੇ ਗੱਬਣ, ਉਹ ਦੂਸਰੀ ਸਾਈਡ ਬੱਝੀ ਜਗ੍ਹਾ ਦਾ ਕਰਕੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਉਹ ਮੈਂਹ ਵੀ ਗੱਭਣ ਆ।
ਹਾਂਜੀ ਹਾਂਜੀ।
ਠੀਕ ਆ, ਮਤਲਬ ਕਿ ਤਿੰਨ ਹੀ ਸੂਏ ਆ ਤੇ ਤਿੰਨ ਹੀ ਗੱਭਣ।
ਤਿੰਨ ਹੀ ਮਈਆਂ, ਤਿੰਨ ਹੀ ਗਾਈਆਂ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਤਿੰਨ ਹੀ ਮੱਝਾਂ ਦੋਸਤੋ ਤੇ ਤਿੰਨ ਹੀ ਗਾਵਾਂ ਤੇ ਤਿੰਨ ਹੀ ਐਨੀਮਲ ਜਿਹੜੇ ਗੱਭਣ ਆ ਤੇ ਤਿੰਨ ਹੀ ਸੂਏ ਸਵਾਏ ਆ। ਸੋ ਸ਼ੁਰੂਆਤ ਆਪਾਂ ਕਰ ਲਵਾਂਗੇ, ਪਹਿਲਾਂ ਮੱਝਾਂ ਵਾਲੇ ਪਾਸੇ ਹੋ ਜਾਈਏ ਰਵੀ, ਤੇ ਇੱਥੋਂ ਸ਼ੁਰੂਆਤ ਕਰ ਲਈਏ।
ਹਾਂਜੀ ਭਾਜੀ, ਹਾਂਜੀ। ਭਾਜੀ ਇਹ ਤੀਜਾ ਮੰਨ ਲੈ, ਕੋਈ ਚੌਥਾ ਸੂਆ ਮੰਨ ਲੈ।
ਅੱਛਾ ਜੀ,
ਮਗਰ ਇਹਦੇ ਕੱਟੀ, ਰਾਤ 2 ਵਜੇ ਦੀ ਸੂਈ, ਜੇਰ ਡਨ ਆ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਰਾਤ ਹੀ ਸੂਈ ਹੈ ਤੇ ਜੇਰ ਜੂਰ ਪੈ ਗਈ ਆ।
ਹਾਂਜੀ ਹਾਂਜੀ, ਓਕੇ ਭਾਈ, ਤੜਕੇ ਤਿਆਰ ਕਰੇ।
ਆਹ ਮਗਰ ਕੱਟੀ ਆ ਗਈ ਆ।
ਹਾਂਜੀ ਭਾਜੀ, ਹਾਂਜੀ।
ਲਓ ਜੀ, ਆਹ ਮਗਰ ਕੱਟੀ ਨੂੰ ਜਨਮ ਦਿੱਤਾ, ਠੀਕ ਆ ਜੀ। ਤੇ ਮੱਝ ਸੂਆ ਕਿੰਨਵਾਂ ਰਵੀ?
ਇਹ ਬਿਲਕੁਲ ਗਿੱਲਾ ਨਾੜੂ ਆ ਜੀ। ਭਾਜੀ ਚੌਥਾ ਮੰਨ ਕੇ ਲਈ ਆਪਾਂ ਤੇ।
ਚੌਥਾ।
ਹਾਂਜੀ ਹਾਂਜੀ।
ਠੀਕ ਆ ਜੀ।
ਹਾਂਜੀ।
ਲਓ ਵੀ ਚੌਥੇ ਸੂਏ ਦੇ ਵਿੱਚ ਦੋਸਤੋ ਇਹ ਮੱਝ।
ਤੇ ਮਗਰਲੇ ਥਣ ਬਹਿਣੀ ਵਾਲੇ ਦੀ ਤਿੱਲ ਜੇ। ਇਹ ਭੈਣ ਭਰਾ ਕੋਈ ਆਪਣੀ ਮਤਲਬ ਸਮਝ ਨਾ ਲਵੇ।
ਠੀਕ ਆ ਜੀ। ਆ ਨਹੀਂ, ਆਪਾਂ ਪਹਿਲਾਂ ਹੀ ਦੱਸ ਦਈਏ ਹਨਾ।
ਹਾਂਜੀ ਹਾਂਜੀ, ਮਗਰਲੇ ਬਹਿਣੀ ਵਾਲੇ ਦੀ ਤਿੱਲ ਆ ਜੀ, ਪਹਿਲੇ ਸੂਏ ਦੀ ਤਿੱਲ ਆ ਇਹ।
ਠੀਕ ਆ ਜੀ। ਲਓ ਦੋਸਤੋ, ਪਹਿਲੇ ਸੂਬੇ ਦੇ ਵਿੱਚ ਹੀ ਰੁਕਾਵਟ ਪੈ ਗਈ ਸੀਗੀ। ਪਹਿਲੇ ਸੂਬੇ ਦੇ ਵਿੱਚ ਮਗਰਲੇ ਥਣ ਦੀ ਜਿਹੜੀ ਆ ਬਹਿਣੀ ਵਾਲਾ ਮਗਰਲਾ ਥਣ ਆ, ਉਸ ਥਣੋਂ ਤਿੱਲ ਆ, ਠੀਕ ਆ। ਤੇ ਬਾਕੀ ਤਿੰਨੇ ਥਣ ਪ੍ਰੋਪਰ ਵਰਦੇ ਆ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਚੋ ਕੇ ਤਸੱਲੀ ਕਰ ਲੇ। ਸੋ ਬੌਲੇ ਤੇ ਇਸ ਵਕਤ ਚੱਲਣ ਡਈ ਆ, ਰਾਤ ਹੀ ਸੂਈ ਆ, ਇੱਕ ਵਾਰੀ ਸੂ ਸਵਾ ਦੇ ਵਿੱਚ ਆਈ ਆ, ਠੀਕ ਆ ਜੀ। ਤੇ ਪੁੜੇ ਪੜੇ ਤੁਸੀਂ ਵੇਖ ਸਕਦੇ ਵੀ ਹਜੇ ਬਿਲਕੁਲ ਨਵਾਏ ਆ ਤੇ ਇੱਕ ਦੋ ਦਿਨਾਂ ਦੇ ਵਿੱਚ ਇਹ ਵੀ ਚੱਕ ਚੁੱਕਾ ਜਾਊਗੀ, ਠੀਕ ਆ ਜੀ। ਤੇ ਬਾਕੀ ਤਿੰਨਾਂ ਥਣਾਂ ਦੀ ਭਰਾ ਭਰੂ ਦੀ ਚੰਗੀ ਆ।
ਬਿਲਕੁਲ ਭਾਜੀ ਬਿਲਕੁਲ, ਬਾਕੀ ਤਿੰਨਾਂ ਥਣਾਂ ਦੀ।
ਠੀਕ ਆ ਜੀ। ਸੋ ਤਿੱਲੜਾਂ ਦੇ ਵਿੱਚ ਦੋਸਤੋ ਇਹ ਮੱਝ ਅੱਜ ਵਿਕੂਗੀ ਤੇ ਰੇਟ ਪੜਤਾ ਵੀ ਆਪਾਂ ਪੁੱਛਾਂਗੇ ਵੀਰ ਤੋਂ। ਬਾਕੀ ਭਰਾ ਭਰੂ ਦੇ ਵਿੱਚ ਤਿੰਨੇ ਥਣ ਚੰਗੇ ਆ। ਆਹ ਦੇਖੋ ਜੀ, ਸੋ ਮਗਰ ਇਹਦੇ ਕੱਟੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ, ਠੀਕ ਆ ਜੀ। ਸੋ ਜੇਰ ਜੂਰ ਪ੍ਰੋਪਰ ਇਸੇ ਘਰੇ ਪਈ ਆ, ਉਹ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ ਜੀ। ਆਹ ਮਗਰ ਬੱਚਾ ਤੇ ਨਿਊ ਬੋਰਨ ਅਜੇ, ਤਾਂ ਕਰਕੇ ਥੋੜਾ ਜਿਹਾ ਪਸ਼ੂ ਐਨੀਮਲ ਜਿਹੜਾ ਖੜਾ ਨਹੀਂ ਹੋ ਸਕਦਾ, ਠੀਕ ਆ ਜੀ। ਬੈਠੀ ਆ, ਕੱਟੀ ਆ। ਰਵੀ, ਕੀ ਮੁੱਲ ਵੀਰੇ, ਕੀ ਡਿਮਾਂਡ ਰਹੂਗੀ ਇਹਦੀ?
ਭਾਈ ਜਿੱਡਾ ਲੇਵਾ ਲੂਆ ਲੱਗਾ, ਮੈਂ ਜੇ ਹੁੰਦੀ ਚੌਂ ਥਣਾਂ ਦੀ ਬਰਾਬਰ, ਫਿਰ ਤੇ ਜਿਹੜਾ ਮਰਜ਼ੀ ਮੁੱਲ ਕਰ ਲੈਂਦਾ।
ਆ
ਅੱਜ ਮੁੱਲ ਕਰਦੇ 55,000 ਰੁਪਏ ਤੇ 50 ਚੋਂ ਮਾਨਤਾਨ ਕਰ ਦਾਂਗੇ, ਕੋਈ ਭੈਣ ਭਰਾ ਫੋਨ ਲਾਵੇ ਆਪਾਂ ਨੂੰ।
ਆ 55, ਠੀਕ ਆ।
ਹਾਂਜੀ ਹਾਂਜੀ। ਤੇ ਦੁੱਧ ਇਹਨੇ ਮਤਲਬ ਲਾ ਲਓ ਪਹਿਲੇ ਸੂਏ ਤਿਲ ਕਰਕੇ 12 ਕਿਲੋ ਮਿਲਕਿੰਗ ਕਰਾਈ ਕਰਾਈ ਇਹਨੇ।
ਲਓ ਜੀ,
ਹਾਂਜੀ
ਲਓ ਜੀ, ਅੱਜ 50,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਸੋ ਤਿੱਲੜ ਆ, ਬਾਕੀ ਦੁੱਧ ਨੇ ਕਰਮਾਂ ਵਾਲੀ ਨੇ ਵੈਸੇ ਤੁਹਾਨੂੰ ਪਤਾ ਵੀ ਚੌਂ ਥਾਨਾਂ ਦੇ ਬਰਾਬਰ ਹੀ ਭਰਾਈ ਜਾਣਾ, ਜਿੰਨੇ ਕ ਐਨੀਮਲ ਕਰਤੂਤ ਵਾਲਾ, ਠੀਕ ਆ ਜੀ, ਕੋਈ ਜ਼ਿਆਦਾ ਨਹੀਂ ਕਵਾਂਗੇ। ਸੋ ਜਿੰਨਾ ਕਿ ਨੂੰ ਦੁੱਧ ਦੇਣਾ ਚਾਹੀਦਾ ਇਹਨੇ ਦਿੱਤੀ ਜਾਣਾ ਕਰਮਾਂ ਵਾਲੀ ਨੇ। ਸੋ 50,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਗਰ ਕੱਟੀ ਆ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਰਵੀ ਇੱਧਰ ਆ ਜਾਈਏ ਆਪਣੇ ਕੋਲ। ਆ ਜਿਹੜੀ ਝੋਟੀ ਵੀਰ ਆ ਗਈ।
ਹਾਂਜੀ ਭਾਈ। ਇਹ ਭਾਜੀ ਝੋਟੀ ਨੂੰ ਸੂਈ ਨੂੰ 2 ਮਹੀਨੇ ਹੋ ਗਏ, ਉਹ ਕੱਟੀ ਵੱਜੀ ਇਹਦੀ ਨੀਲੀ ਦੀ ਮਗਰ ਕੱਟੀ ਹੈ ਜੀ।
ਓਕੇ,
ਹਾਂਜੀ ਹਾਂਜੀ। ਦੁੱਧ ਦੇ ਥੱਲੇ 8 ਕਿਲੋ ਆ, 7 ਕਿਲੋ ਦੀ ਗਾਰੰਟੀ ਜੇ ਭੈਣ ਭਰਾ ਨੇ ਇਸ ਤਰ੍ਹਾਂ ਵੀ ਕਿੰਨੇ ਕੱਢਣੀ ਹੋਵੇ।
ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਮਗਰ ਮਿਲਦੀ ਬੱਚੇ ਤੇ ਹੈ।
ਬੱਚੇ ਤੇ ਬਿਲਕੁਲ ਭਾਜੀ, ਬੱਚੇ
ਲਓ ਵੀ ਮਿਲਦੀ ਬੱਚੇ ਤੇ ਹੈ, ਪਹਿਲਣ ਕਿ ਦੂਜਣ?
ਦੂਜੇ ਨੂੰ ਮੰਨ ਕੇ ਲਈ ਭਾਜੀ, ਕੋਈ ਤੀਜਾ ਮੰਨ ਕੇ ਲੈ ਜੇ, ਕੋਈ ਦੂਜਾ ਮੰਨ ਕੇ ਲੈ ਜੇ।
ਲਓ ਵੀ ਚਾਹੇ ਦੋਸਤੋ ਕੋਈ ਦੂਜੇ ਦਾ ਐਸਟੀਮੇਟ ਲਾ ਲਿਓ, ਚਾਹੇ ਤੀਜੇ ਦਾ, ਬਾਕੀ ਆਪਾਂ ਤੁਹਾਨੂੰ ਚਿਹਰਾ ਮੋਹਰਾ ਪੂਰੀ ਤਸੱਲੀ ਨਾਲ ਦਿਖਾ ਦੇਣਾ। ਸੂਈ ਨੂੰ 2 ਕੁ ਮੰਥ ਦਾ ਟਾਈਮ ਹੋ ਗਿਆ, ਮਗਰ ਇਹਦੇ ਕੱਟੀ ਹੈ ਨਾ, ਮਗਰ ਕੱਟੀ ਆ।
ਹਾਂਜੀ ਭਾਜੀ, ਕੱਟੀ ਕੱਟੀ 7 ਕਿਲੋ
7 ਕਿਲੋ ਦੁੱਧ। ਲਓ ਜੀ, 7 ਕਿਲੋ ਦੁੱਧ ਤੇ ਇਸ ਵਕਤ ਇਹ ਚੱਲ ਰਹੀ ਆ, ਜਿਹੜਾ ਕਿਸੇ ਵੀਰ ਨੇ ਚੋ ਕੇ ਤਸੱਲੀ ਕਰ ਲੈਣੀ ਆ। ਬਾਕੀ ਆ ਜਿਹੜਾ ਥਣ ਲੇਵਾ ਤੁਸੀਂ ਵੇਖ ਲਓ, ਠੀਕ ਆ ਜੀ। ਥਣ ਲੇਵੇ ਵਾਲੇ ਪਾਸੇ ਜਿਵੇਂ ਪਹਿਲਾਂ ਝੋਟੀਆਂ ਨੂੰ ਆਪਾਂ ਥਣ ਦੇਖਦੇ ਆ, ਪਤਲੇ ਪੂਣੀਆਂ ਵਰਗੇ ਥਣ ਆ। ਸੋ ਸਿੰਗਲ ਹੱਡੀ ਦੀ ਆ। ਆਹ ਦੇਖੋ, ਚੋਣ ਚਾਂਦੀ ਰਵੀ ਓਕੇ ਵੀ,
ਬਿਲਕੁਲ ਭਾਜੀ, ਕੋਈ ਭੂਰ ਨਹੀਂ, ਛੱਟਾ ਨਹੀਂ, ਕੋਈ ਥਣ ਚ ਗਿਲਟੀ ਗੁਲਟੀ ਕੁਛ ਨਹੀਂ ਹੈਗਾ।
ਠੀਕ ਆ ਜੀ। ਆਹ ਫੇਸ ਦਿਖਾ ਦਈਏ ਬਈ, ਆਹ ਵੇਖੋ। ਲਓ ਜੀ, ਪਿੱਛੋਂ ਬਖਾਲੇ ਦੀ ਗੱਲ ਕਰੀਏ ਤੇ ਬਿਲਕੁਲ ਪੱਧਰ ਆ, ਠੀਕ ਆ ਜੀ। ਇੱਕ ਸਾਰ ਲੇਵਾ, ਬਖਾਲੇ ਬਖੂਲੇ ਦੀ ਬਿਲਕੁਲ ਪੱਧਰ। ਤੇ ਜਿੰਨੀ ਵੀ ਆ ਦੋਸਤੋ ਮੱਝ ਚੰਗੀ ਆ ਵੈਸੇ। 7 ਕਿਲੋ ਦੁੱਧ, 2 ਮਹੀਨਿਆਂ ਦੀ ਸੂਈ ਆ, ਮਗਰ ਕੱਟੀ ਵੀ ਇੱਕ ਤੁਹਾਨੂੰ ਦਿਖਾ ਦਿੰਦੇ ਆ, ਮਦਰ ਦੇ ਉੱਪਰ ਹੀ ਬੱਚਾ, ਠੀਕ ਆ ਜੀ। ਜਿਹੋ ਜੀ ਮਦਰ ਤੁਸੀਂ ਦੇਖੀ ਆ, ਮੱਥੇ ਬੱਲ ਮਾਰਕਿੰਗ, ਚਾਰੇ ਪੈਰ ਚਾਰੇ ਖੁਰ ਤੋਂ ਪਏ ਆ, ਅੱਖ ਬਲੈਕ ਆ, ਠੀਕ ਆ ਜੀ। ਸੋ ਗ੍ਰੇਡਡ ਦੇ ਵਿੱਚ ਹੀ ਮਗਰ ਕੱਟੀ ਆ, ਗ੍ਰੇਡਡ ਦੇ ਵਿੱਚ ਹੀ ਮਗਰ ਜਿਹੜੀ ਇਹ ਆਪ ਮੱਝ ਆ, ਠੀਕ ਆ। ਤੇ 7 ਕਿਲੋ ਦੇ ਹਿਸਾਬ ਨਾਲ ਰਵੀ ਅੱਜ ਇਹ ਆਪਾਂ ਕਿੰਨੇ ਦੀ ਦੇ ਰਹੇ ਆ ਵੀਰ?
ਭਾਜੀ ਜੇ ਬੱਚਾ ਨਾ ਵੀ ਹੁੰਦਾ ਤਾਂ 35-40 ਹਜ਼ਾਰ ਦੀ ਤਾਂ ਵੀ ਹੈਗੀ।
ਹਾਂਜੀ,
ਅੱਜ ਆਪਾਂ ਹਾਂ ਤੇ ਨਾ 45,000 ਦੀ ਮੈਂ ਦੇ ਦਾਂ।
45 ਦੀ।
ਹਾਂਜੀ, ਦੇਣੀ ਨਹੀਂ ਗਏ ਨੇ।
ਹਾਂ ਵੀ
2 ਮਹੀਨੇ ਸੂਈ ਨੂੰ ਡੇਢ ਬੰਦੇ, ਚਲੋ ਆਪਾਂ 2 ਮੰਨ ਕੇ ਲਈ ਆ।
ਇੱਕ ਨਹੀਂ, ਚਲੋ ਦੋ ਆ, ਨਾਲ ਮਗਰ ਕੱਟੀ ਵੀ ਆ।
ਹਾਂਜੀ ਹਾਂਜੀ, ਮਗਰ ਕੱਟੀ ਆ ਤੁਹਾਨੂੰ ਪਤਾ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਠੀਕ ਹੈ ਜੀ। ਸੋ ਗ੍ਰੇਡਡ ਰੰਗ ਦੇ ਵਿੱਚ ਹੀ ਹੈ ਦੋਸਤੋ ਇਹ ਮੱਝ, 45,000, 45,000 ਦੀ ਜਿਹੜੀ ਇਹ ਤੁਹਾਨੂੰ ਮਿਲ ਜੂਗੀ। 7 ਕਿਲੋ ਦੁੱਧ ਰਵੀ, 7 ਤੇ 7 ਹੀ ਨਿਕਲੂਗਾ, ਕੋਈ ਪਾਈਆ ਖਾਣਾ ਦਾ ਇੱਧਰ ਉੱਧਰ ਹੋ ਸਕਦਾ, ਕੋਈ ਜ਼ਿਆਦਾ ਤਾਂ ਨਹੀਂ ਫਰਕ।
ਭਾਜੀ ਦੁੱਧ 8 ਕਿਲੋ ਆ, ਪਰ ਆਪਾਂ ਚਲੋ ਥੋੜਾ ਬੜਾ ਕਿਸੇ ਵੇਲੇ ਡੰਗਰ ਆਉਣ ਜਾਣ ਨਾਲ ਪਾਈਆ ਖੰਡ ਜ਼ਿਆਦਾ ਨਹੀਂ ਵੀ 2-3 ਕਿਲੋ ਦਾ ਫਰਕ ਨਹੀਂ ਪਊਗਾ।
ਹੂੰ ਹੂੰ ਲਓ ਵੀ ਠੀਕ ਆ, ਇੱਕ ਵਾਰੀ ਤੁਹਾਨੂੰ ਲਾਗਿਓਂ ਆਪਾਂ ਦਿਖਾ ਦਈਏ। ਆਹ ਦੇਖੋ ਜੀ, ਆਹ ਜਿਹੜਾ ਦੋਸਤੋ ਥਣ ਵੇਖ ਲਓ ਤੁਸੀਂ, ਸਾਈਜ਼ ਵਿਰਲ ਵੰਡ ਆਪਸੀ ਥਣਾਂ ਦੀ ਆ ਕਰੋ ਚੈੱਕ, ਠੀਕ ਆ ਜੀ। ਸੋ 45,000 ਦੇ ਵਿੱਚ ਸੌਦਾ ਮਿਲ ਜੂਗਾ ਤੁਹਾਨੂੰ, ਮਗਰ ਕੱਟੀ ਆ। ਸੋ ਚਾਹਵਾਨ ਵੀਰ ਤੁਸੀਂ ਹੱਥ ਪਾ ਸਕਦੇ ਜੇ, ਠੀਕ ਆ ਜੀ। ਤੇ ਅੱਗੇ ਕਰਮਾਂ ਵਾਲੀ ਹੀਟ ਹੁਟ ਕੱਢ ਗਈ, ਨਵੇਂ ਦੁੱਧ ਵੀ ਰਲ ਜਾਊਗੀ, ਠੀਕ ਆ। ਇੱਧਰ ਰਵੀ ਆਪਣੇ ਕੋਲ ਜੋੜੀ ਜਿਹੜੀ ਉਹ ਦੋਨੋਂ ਵਹਿੜਾਂ ਗੱਭਣ ਆ ਤਿਆਰੀ ਵਾਲੀਆਂ।
ਹਾਂਜੀ ਭਾਜੀ, ਗੱਭਣ ਆ ਵੈੜ ਜੀ। ਇਹ ਫਾਰਮ ਚੋਂ ਭਾਜੀ ਵੱਛੀ ਲਈ ਆਪਾਂ।
ਤੇ ਆ ਜਿਹੜੀ?
ਹਾਂਜੀ, ABS 66 ਸੀਮਨ ਦੀ ਆ ਭਾਜੀ।
ਅੱਛਾ ਜੀ।
ਗਾਂ ਇਹਦੇ ਹੈਕਰ ਪਤਾ ਨੀ ਕਿਹਦਾ ਉਹ ਦੱਸਿਆ ਉਹਨਾਂ ਨੇ, ਉਹ ਲੱਗਾ ਹੋਇਆ ਇਹਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਗੇ ਚੰਗੇ ਸੀਮਨ ਤੋਂ ਹੀ ਗੱਭਣ ਆ।
ਹਾਂਜੀ, ਪਹਿਲਣ ਨੇ 33 ਕਿਲੋ ਦੀ ਰਿਕਾਰਡ ਇਹਦਾ, ਸਾਰਾ ਆਪਾਂ ਰਿਕਾਰਡ ਦੇ ਸਕਦੇ ਜੇ ਕੋਈ ਭੈਣ ਭਰਾ ਫਾਰਮ ਵਾਲੇ ਲੈਣੀ ਆ।
ਵੀ ਜਿਹੜਾ ਮਤਲਬ ਕਿ ਮੌਜੂਦ ਆ ਕਿਸੇ ਵੀਰ ਦੇ ਕੋਲ ਬੈਕਗ੍ਰਾਉਂਡ।
ਹਾਂਜੀ ਹਾਂਜੀ ਭਾਜੀ, ਆਪਾਂ ਲਾਗੋਂ ਬੰਨੇ ਲਈ, ਆਪਣੇ ਨਾਨਕਿਆਂ ਦੇ ਪਿੰਡੋਂ ਲਈ ਆ।
ਆਹਾ।
ਤੇ ਸਾਰਾ ਉਹਨਾਂ ਦਾ ਰਿਕਾਰਡ ਹੈਗਾ ਵੀ ਕਿੰਨਾ ਇਹਨੇ ਦੁੱਧ ਸੀਜ਼ਨ ਦਾ ਮਿਲ ਜਿੰਨਾ ਦਿੱਤਾ ਪਹਿਲੇ ਸੂਏ।
ਹੁਣ ਇਹ ਦੂਜਾ ਸੂਆ ਸੂਣੀ ਆ?
ਦੂਜਾ ਸੂਆ ਸੂਣੀ ਹੈ।
ਦੂਜਾ ਸੂਆ। ਲਓ ਵੀ ਪਹਿਲੇ ਸੂਏ ਵੀਰ ਦੱਸ ਰਿਹਾ ਵੀ ਚੰਗੇ ਮਿਲਕ ਰਿਕਾਰਡ ਤੇ ਚੱਲੀ ਆ, ਕੋਈ 30 ਲੀਟਰ ਤੋਂ ਅਕ੍ਰੋਸ।
ਬਾਕੀ ਭਾਜੀ 15 ਦਿਨਾਂ ਦੀ ਕੱਚੀ ਮੰਨ ਕੇ ਲਵੇ ਕੋਈ, ਇਹ ਨਾ ਆਪਾਂ ਨੂੰ ਫੋਨ ਕਰੇ ਭਾਜੀ ਇਹ 10 ਦਿਨ ਲੈ ਗਈ, ਇਹ 20 ਦਿਨ ਲੈ ਗਈ।
ਬਾਕੀ ਰੰਗ ਰੁੰਗ ਪ੍ਰਿੰਟ ਪ੍ਰਿੰਟ ਬਹੁਤ ਵਧੀਆ ਹਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਭਾਜੀ।
ਆਹ ਦੇਖੋ ਜੀ, ਸੋ ਮੋਟੇ ਡਾਬਾ, ਬਾਕੀ ਫੈਸ਼ਨ ਪੂਸ਼ਨ ਤੁਸੀਂ ਵੈੜ ਦਾ ਦੇਖੋ। ਤੇ ਕੱਦ ਮੇਰਾ ਵੀਰ ਇੱਕ ਵਾਰੀ ਮੈਂਸ਼ਨ ਕਰ ਦਿੰਨੇ ਆ, ਕਈ ਵਾਰ ਵੀਰਾਂ ਨੂੰ ਹੁੰਦਾ ਵੀ ਖਰੇ ਯਾਰ ਦੂਰ ਦਰਾਡੇ ਅਸੀਂ ਆਉਣਾ ਤੇ ਉੱਥੇ ਜਾ ਕੇ ਕੋਈ ਵੈੜ ਛੋਟੀ ਨਾ ਨਿਕਲੇ ਬਾਹਲੀ, ਕੋਈ ਸਮੱਧਰ ਜਾਂ ਮੀਡੀਅਮ ਹਾਈਟ ਨਹੀਂ ਕਿ ਵੱਡਿਆਂ ਦੇ ਵਿੱਚ ਆਪਾਂ ਕਾਊਂਟ ਕਰ ਸਕਦੇ ਆ, ਵੱਡੀਆਂ ਵੈੜਾਂ ਦੇ ਵਿੱਚ ਇਹਦੀ ਗਿਣਤੀ ਕਰ ਲਿਓ। ਵੰਡ ਵਿਰਲ ਆਪਸੀ ਥਣਾਂ ਦੀ ਚੰਗੀ ਹੈ ਤੇ 15 ਦਿਨ ਦਾ ਘੱਟੋ ਘੱਟ ਸਮਾਂ ਰਵੀ ਜਾਂਦਾ ਬਾਕੀ ਆ। ਸਟੇਟ ਪਟਾ ਆਉਂਦਾ ਬਿਲਕੁਲ, ਫੇਸ ਦੀ ਗੱਲ ਕਰੀਏ ਸਟੇਟ ਪਟਾ। ਆਹ ਦੇਖੋ ਜੀ, ਸੋ ਹੁਸਨ ਹਸਨ ਤੁਸੀਂ ਕਰੋ ਚੈੱਕ, ਠੀਕ ਆ ਜੀ। ਟੌਰ ਛੱਪਾ ਪੂਰਾ ਵੈੜ ਦਾ, ਜਿੰਨਾ ਵੀ ਆਪਾਂ ਤੁਹਾਨੂੰ ਦੱਸ ਸਕਦੇ ਆ ਮੌਕੇ ਤੇ, ਫਾੜੀ ਵਾਲਾ ਚੱਡਾ। ਸੋ 15 ਦਿਨਾਂ ਦੇ ਵਿੱਚ ਬਹੁਤ ਚੰਗਾ ਖਾਸਾ ਥੱਲਿਓਂ ਤਿਆਰ ਹੋ ਜਾਊਗੀ, ਕੰਪੈਕਟ ਅਡਰ, ਫਿਕਸ ਹਵਾਨਾ ਚੱਡਾ ਰਹੂਗਾ ਇਹਦਾ। ਆਹ ਦੇਖੋ ਜੀ,
ਪਹਿਲੇ ਸੂਏ ਦਾ ਭਾਜੀ ਲੇਵਾ ਬਣਿਆ ਵਿਖਾ ਸਕਦੇ ਜੇ ਭੈਣ ਭਰਾ ਨੇ ਬਣਿਆ ਲੈ ਵੇਖਣਾ ਹੋਵੇ ਨਾ ਭਾਜੀ, ਉਹ ਸਾਰਾ ਕੁਝ ਦਵਾਂਗੇ ਆਪਾਂ, ਇਹਦਾ ਪ੍ਰੂਫ ਸਾਰੇ ਦਵਾਂਗੇ ਜਿਹੜੇ ਹੈਗੇ ਆਪਣੇ।
ਹੈਗੀ ਵੀਡੀਓ ਆਪਣੇ ਕੋਲ ਅਵੇਲੇਬਲ ਉਹ ਵੀ, ਚਲੋ ਉਹ ਦਿਖਾ ਦਿਆ ਜੀ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਦੂਜੇ ਕਿਹੜੇ ਡੰਗਰ ਸਾਰਾ ਕੁਝ ਭਾਜੀ ਆ ਜਾਣਾ, ਸਾਰਾ ਕੁਝ ਐ ਡਿਟੇਲ ਦਵਾਂਗੇ ਇਹਦੀ, ਕਿੰਨਾ ਇਹਨੇ ਦੁੱਧ ਦਿੱਤਾ, ਕੁਝ ਵੀ ਸਾਰਾ ਕੁਝ ਦਵਾਂਗੇ।
ਚਲੋ ਉਹ ਤਾਂ ਸਾਰਿਆਂ ਦੇ ਸਾਹਮਣੇ ਫਿਰ ਆ ਹੀ ਜਾਣਾ ਆਪਣੇ ਭੈਣ ਭਰਾਵਾਂ ਦੇ। ਲਓ ਵੀ ਸੋ ਦੋਸਤੋ ਵੈੜ ਚੰਗੀ ਆ, ਸੈਕਸਡ ਸੀਮਨ ਦੀ ਵੀਰ ਦੱਸ ਰਿਹਾ, ABS ਦੇ ਸੈਕਸਡ ਸੀਮਨ ਦੀ ਇਹ ਖੁਦ ਆਂਦੇ ਆਪ ਆ। ਉਹਦਾ ਤੁਸੀਂ ਰਿਕਾਰਡ ਮੇਰਾ ਵੀਰ ਬਹਿ ਕੇ ਜਦੋਂ ਕੋਈ ਆਉਂਦਾ ਡੀਲ ਕਰਦੇ ਹੋ ਤੁਸੀਂ, ਸੌਦਾ ਕਰਦੇ ਹੋ, ਉਹ ਬਹਿ ਕੇ ਰਿਕਾਰਡ ਵੇਖ ਲਿਓ, ਠੀਕ ਆ ਜੀ। ਬਣੀ ਥਣੀ ਪਿਛਲੇ ਸੂਏ ਦੀ ਵੀਡੀਓ ਕਲਿੱਪ ਤੁਹਾਨੂੰ ਮਿਲ ਜੂਗੀ, ਉਹਦੇ ਤੋਂ ਵੀ ਤੁਸੀਂ ਝਾਤ ਮਾਰ ਸਕਦੇ ਜੀ, ਠੀਕ ਆ। ਵੱਛੀ ਚੰਗੀ ਆ ਰਵੀ ਵੀਰ, ਇਹ ਕਿੰਨੇ ਕੁ ਦੀ ਹੁੰਦੀ ਅੱਜ?
ਭਾਜੀ ਇਹਦਾ ਨਾ ਮੁੱਲ ਫੋਨ ਤੇ ਕਰਾਂਗੇ ਜੀ, ਕੱਚੀ ਆ।
ਅੱਛਾ ਜੀ,
ਹਾਂਜੀ, ਕਿਸੇ ਭੈਣ ਭਰਾ ਨੇ ਲਾ ਲਓ ਸਾਂਭ ਕੇ ਵੇਚਣੀ ਆ ਤੇ ਆਪਾਂ ਉਸ ਹਿਸਾਬ ਨਾਲ ਮੁੱਲ ਫੋਨ ਤੇ ਕਰ ਲਾਂ, ਬਾਕੀ ਸਾਰੇ ਜਾਨਵਰਾਂ ਦਾ ਮੁੱਲ ਕਰ ਦੇਣਾ।
ਠੀਕ ਆ ਜੀ।
ਹਾਂਜੀ ਹਾਂਜੀ,
ਉਹ ਦੋਸਤੋ ਇਹ ਵੀ ਚਲੋ ਵੀਰ ਦਾ ਮੰਨਣਾ ਹੈ ਵੀ ਘੱਟੋ ਘੱਟ ਹੋ ਸਕਦਾ ਵੀ 2-4 ਦਿਨ ਐਨੀਮਲ ਆਪਣੇ ਕੋਲ ਖੜ ਜੇ ਤੇ ਤਿਆਰੀ ਦਾ ਕਿਹੜਾ ਮੁੱਲ ਹੋਰ ਹੁੰਦਾ, ਤਿਆਰੀ ਦਾ ਕਿਹੜਾ ਮੁੱਲ ਫਿਰ ਥੋੜਾ ਫਰਕ ਪੈ ਜਾਂਦਾ।
ਕਿਸੇ ਵੇਲੇ ਸੂਸ ਵਾ ਕੇ ਵੇਚਣਾ ਪੈਂਦਾ ਆਪਾਂ ਨੂੰ। ਹਾਂਜੀ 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 ਹਾਂਜੀ
ਫਿਰ ਵੀਰ ਨੇ ਕਹਿਣਾ ਵੀ ਯਾਰ ਅੱਜ ਵੀਡੀਓ 'ਚ ਤੁਸੀਂ ਇੰਨਾ ਕੀਤਾ ਸੀ, ਕੋਈ 4-5 ਦਿਨਾਂ ਬਾਅਦ ਆਪਾਂ ਤਿਆਰੀ ਹੋਰ ਕਰਵਾ ਲੈਂਦੇ ਹਾਂ ਪਸ਼ੂ ਦੀ ਤੇ ਫਿਰ ਆਪਾਂ ਮੰਗਣਾ ਹੋਰ, ਤੇ ਫਿਰ ਉਹਦੇ 'ਚ ਫਰਕ ਨਿਕਲਦਾ ਗੱਲ ਦਾ।
ਹਾਂਜੀ ਹਾਂਜੀ ਗਾਂ। ਹਾਂਜੀ ਹਾਂਜੀ ਭਾਜੀ, ਹਾਂਜੀ। ਆ ਭਾਜੀ 2 ਦਿਨਾਂ 'ਚ ਵੱਛੀ ਨਹੀਂ, ਪਰ ਜੇ ਆਪਾਂ ਜਮਾਂ ਹੀ ਬਿਲਕੁਲ ਲਾ ਲਓ ਵੀ ਵੱਟ ਹੀ ਇਹਦੇ ਤੇ 2 ਦਿਨਾਂ 'ਚ ਹੀ ਨਹੀਂ।
ਨਹੀਂ ਬਣ ਜਾਣੀ ਹੈ ਇਹ, ਛੇਤੀ ਛੇਤੀ ਆ ਜਾਣੀ ਹੈ ਕਰਮਾਂ ਵਾਲੀ।
ਹਾਂਜੀ ਹਾਂਜੀ
ਸੋ ਵੈੜ ਦੋਸਤੋ ਵੱਡੀ ਆ, ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਊਗਾ ਖਰੀਦਣ ਦਾ ਕਾਲ ਕਰ ਲਿਓ ਤੁਸੀਂ, ਸੰਪਰਕ ਕਰ ਲਿਓ, ਮੁੱਲ ਰਵੀ ਦਾ ਫੋਨ ਤੇ ਹੋਊਗਾ, ਠੀਕ ਆ। ਤੇ ਇੱਕ ਵਾਰੀ ਤੁਹਾਨੂੰ ਆਪਾਂ ਥੋੜੀ ਹੋਰ ਦਿਖਾ ਦਈਏ, ਆਹ ਕਰੋ ਚੈੱਕ, ਠੀਕ ਆ ਜੀ। ਸੋ ਵੰਡਾ ਵਿਰਲਾ ਇੱਕ ਵਾਰੀ ਕਰ ਲਓ ਚੈੱਕ, ਤੇ ਥਣ ਵੀ ਜਿਹੜਾ ਦੋਸਤੋ ਹੱਥੀਂ ਚਵਾਈ ਦਾ ਨਿਕਲ ਕੇ ਵਧੀਆ ਸਾਹਮਣੇ ਆ ਰਿਹਾ। ਆਹ ਦੇਖੋ, ਠੀਕ ਆ, ਬਾਕੀ ਬਹੁਤ ਸੋਹਣੀ ਆ, ਫੈਸ਼ਨ ਫੂਸ਼ਨ ਬਹੁਤ ਖੂਬਸੂਰਤ। ਰਵੀ, ਇੱਕ ਨੈਕਸਟ ਆਪਣੇ ਕੋਲ ਜਿਹੜੀ ਆ ਆ ਗਈ ਵੈੜ।
ਭਾਜੀ, ਇਹ ਤੀਜਾ ਸੂਆ ਸੂਣੀ।
ਤੀਜਾ ਸੂਆ।
ਹਾਂਜੀ, ਤੇ ਪਹਿਲੇ ਨੇ 26 27 ਕਿਲੋ ਦੂਜੇ ਸੂਏ ਤੇ ਪਹਿਲੇ ਸੂਏ ਨੇ 26 27 ਕਿਲੋ ਦਾ ਰਿਕਾਰਡ ਹੈ ਇਹਦਾ।
ਠੀਕ, 25 ਤੋਂ ਪਲੱਸ ਹੀ ਚੱਲਦੀ ਰਹੀ ਹੈ।
ਹਾਂਜੀ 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 ਹਾਂਜੀ
ਠੀਕ ਆ ਰਵੀ, ਨਾਲ ਦੀ ਨਾਲ ਹੀ ਕੱਢ ਲਈਏ। ਤੀਜਾ ਸੂਆ ਦੋਸਤੋ ਇਹ ਸੂਣਾ ਇਹਨੇ, ਹੈ ਤਿਆਰੀ ਹੈ ਵੈਸੇ ਹਨਾ, ਲੈ ਜੂ 2-4 ਦਿਨ।
ਹਾਂਜੀ ਹਾਂਜੀ ਭਾਜੀ, ਕੋਈ 2-4 ਹਾਂਜੀ ਹਾਂਜੀ, ਹਫਤਾ ਵੀ ਕੱਢ ਸਕਦੀ 2-4 ਦਿਨ, ਕਿਸੇ ਵੇਲੇ ਗੱਡੀ ਤੇ ਜਾਂਦੇ ਹੁੰਦਾ ਇੱਧਰ ਉੱਧਰ।
ਲਓ ਵੀ ਠੀਕ ਆ ਜੀ। ਸੂਬਿਆਂ ਦੇ ਵਿੱਚ ਦੋਸਤੋ ਬੇਸ਼ੱਕ ਕੋਈ ਵੀਰ ਤੀਜੇ ਮੰਨ ਲਏ, ਅੱਗੇ ਹਰੇਕ ਭਰਾ ਦੀ ਆਪੋ ਆਪਣੀ ਸਮਝ ਆ ਤੁਹਾਡੀ। ਕੋਈ 25 ਲੀਟਰ ਤੋਂ ਇਹ ਬਾਹਰ ਦੁੱਧ ਚਵਾਉਂਦੀ ਰਹੀ ਆ ਪਿਛਲੇ ਸੂਬੇ ਦੇ ਹਿਸਾਬ ਨਾਲ, ਰਵੀ ਦੱਸ ਰਿਹਾ। ਬਾਕੀ ਹਵਾਨੇ ਚੱਡੇ ਤੋਂ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ। ਸੋ ਤਿਆਰੀ ਆਲਮੋਸਟ ਮੇਰੇ ਅਕੋਰਡਿੰਗ ਜਿਹੜੀ ਇਹਨੇ ਕੰਪਲੀਟ ਕੀਤੀ ਆ, ਹੋ ਸਕਦਾ ਵੀ ਦਿਨ ਪੂਰੇ ਹੋਏ ਹੋਣ ਉੱਪਰ ਜਿਹੜੇ ਲੈ ਜੇ ਤੇ 2 ਲੈ ਜੇ, 4 ਲੈ ਜੇ। ਆਹ ਦੇਖੋ, ਬਾਕੀ ਤਿੱਪਣ ਤੋਂ ਤਾਂ ਆਪਣੀ ਤਾਂ ਤਸੱਲੀ ਆ ਪੂਰੀ, ਚਾਰੇ ਥਣ ਬਰਾਬਰੂ ਦੇ ਵਿੱਚ ਆ।
ਭਾਜੀ ਬਿਲਕੁਲ ਬਿਲਕੁਲ ਤਸੱਲੀ। ਭਾਜੀ, ਆਪਾਂ ਆਏ ਤਸੱਲੀ ਕਰਕੇ ਲਿਆਂਦੀ।
ਲਓ ਜੀ, ਸੋ ਚਾਰੇ ਥਣ ਦੋਸਤੋ ਰਵੀ ਵੱਲੋਂ ਪੂਰੀ ਤਸੱਲੀ ਆ। ਅੱਗੋਂ ਮੇਰਾ ਵੀਰ ਜਿੱਦਾਂ ਮਰਜ਼ੀ ਭਰਾ ਭਰੂ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ। ਸੋ ਇਧਰੋਂ ਤੁਹਾਨੂੰ ਆਪਾਂ ਦਿਖਾ ਦਈਏ, ਆਹ ਦੇਖੋ ਜੀ, ਠੀਕ ਆ। ਰਵੀ, ਕੀ ਮੁੱਲ ਵੀਰੇ ਇਹਦਾ ਕਰਦੇ
ਭਾਜੀ? ਜੇ ਤੇ ਵੱਛੀ ਸੂਈ ਸਵਾਈ ਹੁੰਦੀ ਫਿਰ ਜਿੰਨੇ ਦੀ ਮਰਜ਼ੀ ਵੇਚ ਦਿੰਦੇ।
ਆ?
ਅੱਜ ਵੱਛੀ ਦਾ ਮੁੱਲ ਕਰਦੇ 75,000 ਰੁਪਇਆ ਤੇ 70,000 ਤੋਂ ਮਾਨਤਾਨ ਕਰ ਦਾਂਗੇ ਇਹਦਾ।
ਹਾਂਜੀ, 70 ਚੋਂ।
ਹਾਂਜੀ ਹਾਂਜੀ,
ਲਓ ਜੀ, ਅੱਜ 70,000 ਦੇ ਵਿੱਚੋਂ ਦੋਸਤੋ ਛੋੜ ਛਾਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ। ਡਿਮਾਂਡ 75 ਹੋਵੇ ਕੁਝ ਵੀ ਆ, 70,000 ਦੇ ਵਿੱਚੋਂ ਮਾਨਤਾਨ ਆ, ਠੀਕ ਆ। ਸੋ ਚੰਗੀ ਆ ਵੈੜ, ਵੱਡੀਆਂ ਦੇ ਵਿੱਚ ਹੀ ਆਉਂਦੀ ਆ। ਬਾਕੀ ਮੇਰਾ ਵੀਰ ਆਪਦਾ ਤੁਸੀਂ ਇੱਥੇ ਆਣ ਕੇ ਤਿੱਪ ਤਪਾ ਕੇ ਤਸੱਲੀ ਕਰ ਲਿਓ, 70,000 ਚ ਛੋੜ ਹੋ ਜਾਊਗੀ।
ਨਹੀਂ ਠੰਡੀ ਠੁੰਡੀ ਭਾਜੀ, ਕੋਈ ਗਰਮ ਗਰਮ
ਹੈ ਧੀਰੀ ਆ ਪੂਰੀ, ਸੀਲ ਸਾਊ ਆ।
ਅਜੇ ਬਹੁਤ ਜ਼ਿਆਦਾ ਬਣੂਗਾ।
ਆਹ ਦੇਖੋ, ਠੀਕ ਆ, ਠੀਕ ਆ।
ਹਾਂਜੀ ਭਾਜੀ ਹਾਂਜੀ।
ਰਵੀ, ਨੈਕਸਟ ਆਪਣੇ ਕੋਲ ਇੱਧਰ ਅੱਜ ਕਿਤੇ।
ਇਹ ਭਾਜੀ ਵੱਛੀ ਦੂਜਾ ਮੰਨ ਲੇ ਕੋਈ ਤੀਜਾ ਮੰਨ ਲੇ, ਜਰਸੀ ਕ੍ਰੋਸ ਜੇ, ਤੇ ਮਗਰ ਇਹਦੇ ਵੱਛੀ ਆ, 10-12 ਦਿਨਾਂ ਦਾ ਸੂਆ ਜੀ।
ਲਓ ਜੀ, ਜਰਸੀ ਕ੍ਰੋਸ ਅੰਗ ਦੇ ਵਿੱਚ ਆ, 12 ਕੁ ਦਿਨਾਂ ਦੀ ਸੂਈ ਆ। ਆ ਮਗਰ ਵੱਛੀ ਆ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਆ ਬੱਚਾ ਤੁਹਾਨੂੰ ਦਿਖਾ ਦਈਏ, ਆ ਵੱਛੀ ਜੇ, ਠੀਕ ਆ। ਇਹ ਤੇ ਥੱਲੇ ਦੁੱਧ ਦੀ ਕੀ ਸਥਿਤੀ ਆ?
ਭਾਜੀ, 12 ਕਿਲੋ ਦੁੱਧ ਆ, 10 ਕਿਲੋ ਦੀ ਗਾਰੰਟੀ ਆਪਣੀ।
ਠੀਕ ਆ। ਉਹ ਵੀ ਕ੍ਰੋਸ ਅੰਗ ਦੇ ਵਿੱਚ ਦੋਸਤੋ, ਕ੍ਰੋਸ ਪਣ ਦੇ ਵਿੱਚ ਆ। 12 ਲੀਟਰ ਦੀ ਤਸੱਲੀ।
ਹਾਂਜੀ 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 ਭਾਜੀ,
ਲਓ ਜੀ, 12 ਕੁ ਦਿਨ ਹੋਏ ਆ ਤੇ 12 ਹੀ ਲੀਟਰ ਇਹਦੇ ਥੱਲੇ ਦੁੱਧ ਆ। ਬਾਕੀ ਚੋਣ ਚਾਂ ਦੀ ਓਕੇ ਰਿਪੋਰਟ ਬਿਲਕੁਲ ਆ।
ਇਹ ਰਾਤੀ ਆਈ ਵੱਛੀ ਭਾਜੀ ਇਹ ਆਪਣੀ। ਹਾਂਜੀ ਹਾਂਜੀ ਭਾਜੀ, ਬਿਲਕੁਲ ਓਕੇ।
ਬਾਕੀ ਆ ਵੇਖੋ ਤੁਸੀਂ, ਬਿਲਕੁਲ ਹੱਥੀ ਮੁੱਠੀ ਹੱਥ ਆ ਨਾ।
ਵੰਗਾ ਪਾਵੇ ਕੋਈ ਨਾ ਪਾਵੇ, ਇਸ ਤਰ੍ਹਾਂ ਹੀ ਬਹਿ ਜਾਓ ਭਾਵੇਂ।
ਆਹ ਦੇਖੋ ਜੀ, ਆਹ ਫੇਸ ਕੁਆਲਿਟੀ ਦੀ ਮੂੰਹ ਮੱਥੇ ਤੋਂ। ਠੀਕ ਆ। ਸੋ ਕ੍ਰੋਸ ਅੰਗ ਦੇ ਵਿੱਚ ਆ ਤੇ ਮੀਡੀਅਮ ਹਾਈਟ ਆ, ਇੱਕ ਰੰਗ ਬਲੈਕ ਆ, ਉੱਪਰੋਂ ਪੂਰੀ ਤੁਸੀਂ ਵੇਖੋਗੇ ਤੇ ਲੰਬਾ ਥਣ ਆ, ਠੀਕ ਆ ਜੀ। ਵੀ ਆਹ ਵੇਖੋ ਤੁਸੀਂ, ਬਿਲਕੁਲ ਨੋਕ ਵਾਲਾ ਥਣ, ਮਗਰ ਇਹਦੇ ਵੱਛੀ ਫੀਮੇਲ ਕਾਫ ਆ।
ਆ ਜਾ।
ਤੇ ਬਾਕੀ ਚਵਾ ਚਬੂ ਦੀ ਰਵੀ ਚੰਗੀ ਦੱਸ ਰਿਹਾ ਤੇ 12 ਕੁ ਲੀਟਰ ਦੋਸਤੋ ਇਹਦੇ ਥੱਲੇ ਇਸ ਵਕਤ ਦੁੱਧ ਜਿਹੜਾ ਚੋ ਕੇ ਤੁਸੀਂ ਤਸੱਲੀ ਕਰ ਲੈਣੀ ਆ। 12 ਲੀਟਰ ਦੀ ਮਾਲਕਣ ਆ ਇਹ ਵੈੜ, ਠੀਕ ਆ। ਤੇ ਮੁੱਲ ਇਹਦਾ ਰਵੀ ਕੀ ਕਰੇਗਾ ਵੀਰ?
ਭਾਜੀ, ਵੱਛੀ ਦਾ ਮੁੱਲ ਭਾਵੇਂ 40 ਕਰ ਲਈਏ, ਭਾਵੇਂ 42 ਕਰ ਲਈਏ, 35,000 ਦੀ ਦੇ ਦਈਏ।
ਹਾਂਜੀ, 35,000 ਦੀ।
ਹਾਂਜੀ, ਕਰ ਦਾਂਗੇ ਭਾਜੀ।
ਹੋਰ ਹੁੰਦੀ ਲੈਸ ਹੋਰ ਕਰ ਦਈਏ, ਕਰ ਦਿਓ ਜੀ, ਹੋਰ ਕਰ ਦਿਓ ਲਾਸਟ ਤੋਂ ਲਾਸਟ।
ਹੋਰ ਦੱਸੋ ਕਿੰਨੀ ਕਰਾਉਣੀ ਹੈ? 32,000 ਦੀ ਦੇ ਦਾਂਗੇ। ਹੋਰ ਮਾਨ ਤਾਨ ਥੋੜਾ ਬਲਾ ਕਰ ਦਾਂਗੇ ਭਾਜੀ।
ਲਓ ਜੀ, 32,000 ਦੇ ਵਿੱਚੋਂ ਵੀ ਦੋਸਤੋ ਥੋੜਾ ਬਹੁਤਾ ਮਾਨਤਨ ਮੌਕੇ ਤੇ ਹੋ ਜਾਊਗਾ, ਠੀਕ ਆ ਜੀ। ਤੇ ਲੈ ਤੇ ਜਿਹੜਾ 32,000 ਆ ਵਿੱਚੋਂ ਮਾਨਤਨ ਹੋ ਜਾਊਗਾ। ਮੇਰਾ ਭਰਾ ਫੋਨ ਕਰ ਲਿਓ, ਪਹਿਲੀਆਂ ਦੇ ਵਿੱਚ ਕੈਚ ਕਰ ਲਿਓ, ਠੀਕ ਆ ਜੀ। ਇਹ ਗੱਲਬਾਤ ਆ, ਮਗਰ ਵੱਛੀ ਆ, ਬੱਚਾ ਜਿਹੜਾ ਇੱਕ ਵਾਰੀ ਫੇਰ ਤੁਸੀਂ ਵੇਖ ਲਓ, ਆ ਬੱਚਾ ਜੀ। ਇੱਕ ਤੁਹਾਨੂੰ ਹੋਰ ਜਿਹੜੀ ਗੱਭਣ ਆਪਾਂ ਮੱਝ ਦਿਖਾ ਦਿੰਨੇ ਆ ਲਾਸਟ ਦੇ ਵਿੱਚ, ਇੱਕ ਨਗ ਜਿਹੜਾ ਗੱਭਣ ਤਿਆਰੀ ਵਾਲੇ ਤੁਸੀਂ ਮੰਨ ਕੇ ਸੌਦਾ ਕਰਿਓ। ਆਹ ਦੇਖੋ ਜੀ, ਹਜੇ ਲੈਂਦੀ ਆ ਦਿਨ ਵੈਸੇ।
ਭਾਜੀ ਇਹਨੇ 12 ਦਿਨ ਲਏ ਨੇ ਮੈਨੇ।
ਲਓ ਜੀ, ਦਸੋਂ ਦਿਨ ਹਜੇ ਬਾਹਰ ਆ, ਠੀਕ ਆ ਜੀ। 10 ਤੋਂ 12 ਕੁ ਦਿਨ ਹਜੇ ਇਹਦੇ ਵੀ ਪੈਂਡਿੰਗ ਆ। ਤੇ ਸੂਆ ਰਵੀ ਕਿੰਨਵਾਂ ਸੂਰੀ ਆ?
ਭਾਜੀ ਤੀਜਾ ਮੰਨ ਕੇ ਲਈ ਆਪਾਂ, ਉਹ ਤੇ ਦੂਜਾ ਆਂਦੇ ਪਰ ਤੀਜਾ ਮੰਨ ਕੇ ਲਈ।
ਠੀਕ ਆ ਜੀ,
ਇਹ ਤਿੰਨ ਮੈਂ ਤੇ ਇੱਕੇ ਘਰੋਂ ਲਈਆਂ ਆਪਾਂ।
Okay okay. ਲਓ ਦੋਸਤੋ, ਇਹ ਸਿੰਗਲ ਹੱਡੀ ਦੀ ਆ, ਬਿਲਕੁਲ ਪੁੱਠੇ ਤੋਂ ਤੁਸੀਂ ਵੇਖੋ, ਕਾਫੀ ਉੱਚੀ ਟੌਪ ਤੇ ਬਿਲਕੁਲ ਸਿੰਗਲ ਹੱਡੀ ਆ ਤੇ ਪਤਲਾ ਪਿੰਡਾ ਬਿਲਕੁਲ। ਤੀਜਾ ਸੂਆ ਇਹਨੇ ਸੂਣਾ, 10 ਤੋਂ 12 ਕੁ ਦਿਨ ਹਜੇ ਸਮਾਂ ਬਾਕੀ ਇਹਦਾ ਸੂਣ ਦੇ ਵਿੱਚ।
ਬਣੋ ਤੈਨੂੰ ਬਹੁਤ ਜ਼ਿਆਦਾ ਭਾਜੀ, ਟਿੱਪਣ ਤੁੱਪਣ ਵੜੀ ਮੈਂ।
ਹਾਂ ਠੀਕ ਆ। ਲਓ ਜੀ, ਇਹ ਦੋਸਤੋ ਗੱਭਣ ਆ ਮੈਂ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾ ਰਹੇ ਹਾਂ, ਠੀਕ ਆ। ਤੀਜਾ ਸੂਆ ਮੰਨ ਕੇ ਤੁਸੀਂ ਵੀ ਸੌਦਾ ਕਰ ਲਿਓ। ਥੋੜਾ ਆਪਾਂ ਲਾਗੇ ਤੋਂ ਥਣ ਲੇਵਾ ਤੁਹਾਨੂੰ ਦਿਖਾ ਦਿੰਨੇ ਆ। ਰਵੀ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਦਿੱਕਤ ਤਾਂ ਨਹੀਂ ਆਪਣੀ ਨਿਗਾਹ ਦੇ ਵਿੱਚ?
ਹਾਂਜੀ, ਨਹੀਂ ਨਹੀਂ ਭਾਜੀ, ਕੋਈ ਚੱਕਰ ਨਹੀਂ ਇਹੋ ਜਿਹਾ।
ਕੋਈ ਭਾਰ ਪਿੱਛੇ ਦੀ, ਕੋਈ ਤਿੱਪਣ ਤਪਾਉਣ ਤੋਂ ਜਾਂ ਤੀਜਾ, ਬਾਕੀ ਆਪਦੀ ਕੋਈ ਵੀਰ ਤਿੱਪ ਕੇ ਤਾਂ ਤਸੱਲੀ ਕਰਕੇ ਲੈ ਕੇ ਜਾਓ।
ਹਾਂਜੀ ਹਾਂਜੀ, ਭਾਰ ਪਿੱਛੇ ਦੀ ਆਪਾਂ ਗਰੰਟੀ ਦੇ ਦਾਂਗੇ ਭਾਜੀ। ਜੇ ਕੋਈ ਆਨਲਾਈਨ ਮੰਗਾਊਗਾ ਤੇ ਕੋਈ ਨੀ, ਥਣ ਆਪਦਾ ਲੈਂਦੀ ਗੱਡੀ ਦੇ ਟਿੱਪ ਲੈ।
ਆਹ ਦੇਖੋ ਜੀ, ਠੀਕ ਆ। ਸੋ ਚਾਰੇ ਥਣ ਆ, ਆਹ ਸਪੇਸ ਵੰਡ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੇ, ਨਾਰਮਲ ਜਿਹਾ ਲਾਹੇ ਬਣਾਏ ਪੈਣਾ ਸ਼ੁਰੂ ਹੋ ਗਈ ਆ, ਠੀਕ ਆ ਜੀ। 8, 10, 12 ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰਕੇ ਸੂ ਪਊਗੀ, ਠੀਕ ਆ। ਸੋ ਤੀਜਾ ਸੂਆ। ਤੇ ਰਵੀ, ਲੈਣ ਦੇਣ ਦਾ ਕੀ ਕਰਦਾ ਵੀਰ?
ਭਾਜੀ ਇਹ ਤਾਂ ਮੱਝ ਤਿਆਰ ਹੁੰਦੀ ਪਈ 70 72 ਜੋ ਮਰਜ਼ੀ ਕਰੀ ਜਾਂਦੇ ਆ। 60,000 ਰੁਪਇਆ ਮੁੱਲ ਕਰਦੇ, 55,000 ਦੀ ਦੇ ਦਾਂਗੇ।
55 ਦੀ।
ਹਾਂਜੀ ਹਾਂਜੀ ਹਾਂਜੀ, ਮਾਨ ਤਾਨ ਹੋਰ ਚਲੋ ਭੈਣ ਭਰਾ ਦਾ ਕਰ ਦਾਂਗੇ।
ਲਓ ਜੀ,
ਬਣੀ ਖੜੀ ਆ, ਤੁਹਾਨੂੰ ਦੇਖਣੀ ਦੀ ਵੀ ਤਿਆਰ ਹੀ ਆ ਮੈਂ ਤੇ।
ਬਿਲਕੁਲ ਬਿਲਕੁਲ ਬਿਲਕੁਲ, ਆਉਂਦੀ ਹੈ ਦਿਨੋਂ ਦਿਨ ਕਰਮਾਂ ਵਾਲੀ ਲਾਈ ਆਉਂਦੀ ਆ।
ਹਾਂਜੀ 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 ਹਾਂਜੀ,
ਲਓ ਵੀ ਅੱਜ ਦੋਸਤੋ 60,000 ਦੀ ਡਿਮਾਂਡ ਆ, ਮੁੱਲ 60 ਆ, 55 ਲੈ ਦੇ ਆ, ਠੀਕ ਆ ਜੀ। ਬਾਕੀ ਜੋ ਵੀ ਢਾਂਚਾ ਹੈਗਾ ਕਰਮਾਂ ਵਾਲੀ ਦਾ ਤੁਹਾਡੇ ਸਾਹਮਣੇ ਆ, ਸਿੰਗਲ ਹੱਡੀ ਦੀ ਆ, ਪਤਲੀ ਪਿੰਡੇ ਦੀ ਆ।
ਤੇ ਤਿੱਪਣ ਤਪਾਉਣ ਇੱਕ ਨੰਬਰ, ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਮੁਸ਼ਕਲ ਨਹੀਂ ਗੀ, ਠੀਕ ਆ। ਸੋ ਇਹ ਮੱਝ ਜਿਹੜੀ ਦੋਸਤੋ 55,000 ਦੇ ਵਿੱਚ ਮਿਲ ਜੂਗੀ। ਤੇ ਇਹ ਅੱਜ ਐਨੀਮਲ ਨੇ ਰਵੀ ਵੀਰ ਦੇ ਕੋਲੇ ਟੋਟਲ 6 ਨਗ, ਤਿੰਨ ਹੀ ਸੂਏ ਆ ਤੇ ਤਿੰਨ ਹੀ ਗੱਭਣ ਗਾਂ ਤਿਆਰੀ ਵਾਲੇ ਆ। ਪੜਤਾ ਪੁੜਤਾ ਵੈਸੇ ਜਾਇਜ਼ ਆ, ਬਿਲਕੁਲ ਵਾਜਬ ਰੇਟ ਆ। ਸੋ ਜਿਹੜਾ ਵੀ ਤੁਸੀਂ ਐਨੀਮਲ ਖਰੀਦਣਾ ਹੱਥ ਪਾ ਸਕਦੇ ਜੇ। ਸੋ 32,000 ਤੋਂ ਲੈ ਕੇ ਤੇ ਨਾਰਮਲੀ ਦੋਸਤੋ ਹਰੇਕ ਤਰ੍ਹਾਂ ਦਾ ਰੇਟ ਤੁਹਾਨੂੰ ਮਿਲ ਜੂਗਾ, ਜਿਹੋ ਜਿਹੋ ਜਿਹਾ ਵੀ ਆਪਾਂ ਐਨੀਮਲ ਪਸ਼ੂ ਖਰੀਦਦੇ ਆ। ਸੋ ਸਾਫ ਸੁਥਰੇ ਪਸ਼ੂ ਆ, ਆ ਕੇ ਆਪਣੀ ਤਸੱਲੀ ਯਕੀਨੀ ਬਣਾ ਲਿਓ, ਠੀਕ ਹੈ ਜੀ। ਤੇ ਰਵੀ, ਇੱਕ ਨੰਬਰ ਵੀਰੇ ਕਰ ਦਈਏ ਸਾਂਝੇ ਆਪਣੇ।
82647 52150 ਜੀ।
ਠੀਕ ਹੈ ਵੀਰੇ, ਹੋਰ ਗੱਲਬਾਤ ਕੋਈ?
ਵਧੀਆ ਭਾਜੀ, ਵਧੀਆ।
ਤੇ ਲਈ ਜਾਈਏ ਫਿਰ ਹੈ?
ਹਾਂਜੀ ਹਾਂਜੀ, ਲਈ ਆਈਦੀਆਂ ਭਾਜੀ, ਹੁਣ ਵੀ ਲਿਆ ਦੋ ਤਿੰਨ ਡੰਗਰ ਬਾਹਰ।
ਠੀਕ ਹੈ ਜੀ।
ਫੇਰ ਨਿਕਲਦੇ ਆ।
ਬਿਲਕੁਲ।
ਹਾਂਜੀ।
ਲਓ ਦੋਸਤੋ, ਮਾਲ ਚੰਗਾ ਪਸੰਦ ਲੱਗਾ ਹੋਏਗਾ ਤੁਹਾਨੂੰ। ਬਾਕੀ ਪੜਤਾ ਬੜਾ ਮਿੱਠਾ, ਠੀਕ ਆ ਜੀ, ਜਾਇਜ਼ ਰੇਟ ਆ। ਸੋ ਪਹਿਲੀਆਂ ਦੇ ਵਿੱਚ ਹੀ ਕਾਬੂ ਕਰਨ ਵਾਲੀ ਗੱਲਬਾਤ ਆ। ਸੋ ਮੇਰਾ ਵੀਰ ਇੱਥੇ ਆਣ ਕੇ ਚਾਹੇ ਕੋਈ ਵੀਡੀਓ ਕਾਲ ਤੇ ਦੂਰ ਦਰਾਡੇ ਨੇੜੇ ਨਹੀਂ ਕੋਈ ਆ ਜਾ ਸਕਦਾ, ਆਪਣੀ ਆਨਲਾਈਨ ਤੁਸੀਂ ਤਸੱਲੀ ਕਰਵਾ ਸਕਦੇ ਜੇ ਵੀਡੀਓ ਕਾਲ ਤੇ ਵੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।